ਵੱਡੀ ਕੋਈ ਕਰ ਸਕਦਾ ਹੈ? ਹੋ ਜਾਂਦੀ ਹੈ ਭਲਾ ਉਮਰ ਵੱਡੀ? ਇਦਾਂ ਦਾ ਕੁਐਸਚਨ ਖੜਾ ਹੋਇਆ। ਤੇ ਮੈਂ ਕੁਦਰਤੀ ਅਗਲੇ ਦਿਨ ਦੀ ਗੱਲ ਹੈ, ਮੈਂ ਬਾਹਰ ਜਾਣਾ ਸੀ, ਏਅਰਪੋਰਟ ਤੇ ਬੈਠਿਆਂ ਇੱਕ ਨਿਊਜ਼ ਜਿਹੜੀ ਆਈ, ਜਿਹੜੀ ਨਿਊਜ਼ ਫੋਨ ਦੇ ਵਿੱਚ ਮੈਂ ਵੇਖੀ, ਉਹਦੇ ਵਿੱਚ ਇਹ ਨਿਊਜ਼ ਆਈ ਵੀ ਇੱਕ ਕੰਟਰੀ ਬਹੁਤ ਛੋਟੀ ਜੀ ਇਦਾਂ ਦੀ ਹੈ ਜਿੱਥੇ 150 ਸਾਲ, ਧਿਆਨ ਨਾਲ ਸੁਣਿਓ ਪਿਆਰੇ, 150 ਸਾਲ ਦੀ ਉਮਰ ਆਮ ਲੋਕ ਭੋਗਦੇ ਆ। ਆਮ ਲੋਕਾਂ ਦੀ ਉਮਰ 150 ਸਾਲ ਤੱਕ ਜਾਂਦੀ ਹੈ, 140, 150। ਇਹ ਹੁਣ ਖਬਰ ਜਦੋਂ ਨੈਟ ਤੇ ਪੜ੍ਹੀ ਤੇ ਉਹਦੇ 'ਚ ਲਿਖਿਆ ਵੀ 70 ਸਾਲ ਤੱਕ ਬੰਦਾ ਜਵਾਨ ਰਹਿੰਦਾ ਉੱਥੋਂ ਦਾ, ਵੀ 70 ਸਾਲ ਤੱਕ ਜਵਾਨ ਦਿਸਦਾ ਹੈ, ਬਿਲਕੁਲ ਜਵਾਨ। ਜਿਵੇਂ ਸਾਡਾ 25 ਸਾਲ ਦਾ ਨੌਜਵਾਨ ਦਿਖਦਾ, ਉੱਥੇ 70 ਵਾਲਾ ਦਿਖਦਾ ਹੈ। ਉਹ ਚੀਨੇ ਨੇ, ਛੋਟੀ ਜੀ ਕੰਟਰੀ ਹੈ। ਤੇ ਥੱਲੇ ਲਿਖਿਆ ਸੀ ਇਹਦਾ ਕਾਰਨ ਪਤਾ ਕੀ ਹੈ? ਇਹ ਸਾਰੇ ਦੇ ਸਾਰੇ ਇੱਕ ਇੱਕ ਚੀਜ਼ ਖਾਣ ਵਾਲੀ ਵੱਲ, ਆਕਸੀਜਨ ਵੱਲ, ਮਾਹੌਲ ਵੱਲ ਖਿਆਲ ਰੱਖਦੇ ਆ। ਕੱਲੀ ਕੱਲੀ ਚੀਜ਼ ਦਾ ਇਹ ਬੰਦੇ ਖਿਆਲ ਰੱਖਦੇ ਆ। ਉੱਥੇ ਫਿਰ ਮੇਰੇ ਮਨ ਵਿੱਚ ਆਇਆ ਵੀ ਕੀ ਰੱਬ ਦੀ ਇਹਨਾਂ ਲੋਕਾਂ ਤੇ ਕੁਝ ਜ਼ਿਆਦਾ ਕਿਰਪਾ, ਬਾਕੀਆਂ ਤੇ ਘੱਟ ਹੈ? ਆਖੋ ਸਤਨਾਮ। ਨਹੀਂ, ਉਹਦੀ ਕਿਰਪਾ ਸਭ ਤੇ ਹੀ ਹੁੰਦੀ ਹੈ। ਜਿਹੜੀ ਵੱਡੀ ਆਰਜਾ ਦੀ ਗੱਲ ਹੈ ਨਾ, ਹਰੇਕ ਚੀਜ਼ ਡਾਈਟ ਦਾ ਕੰਟਰੋਲ ਕਰਕੇ। ਇੱਥੇ ਤੁਸੀਂ ਕਈ ਬੰਦੇ ਵੇਖੋ, ਆ ਇੱਕ ਬਜ਼ੁਰਗ ਬੇਬੇ ਜਿਹੜੀ ਉਹ ਭੱਜਦੇ ਨੇ, ਉਹ ਨਾਂ ਗਿਆਨ ਕੌਰ, ਪਤਾ ਨਹੀਂ ਇਦਾਂ ਦਾ ਨਾਮ ਹੈ ਬੀਬੀ ਦਾ। ਜੇ ਪਿੱਛੇ ਜੇ ਬੜੇ ਥਾਵਾਂ ਉੱਤੇ ਮਾਤਾ ਬਜ਼ੁਰਗ ਮੈਨੂੰ ਮਿਲੇ ਐ ਤੇ 100 ਸਾਲ ਤੋਂ ਉੱਪਰ ਦੀ ਉਮਰ ਹੈ, ਅਜੇ ਵੀ ਭੱਜਦੀ ਹੈ। ਹਰੇਕ ਚੀਜ਼। ਹੁਣ ਜਿਹੜੇ ਪੁਰਾਣੇ ਲੋਕ ਨੇ, ਹੱਡ ਕਿੱਡੇ ਡਾਢੇ ਐ। ਕਈ ਬੀਬੀਆਂ ਇੰਨਾ ਕੰਮ ਕਰਦੀਆਂ, ਮਿਹਨਤ ਕਰਦੀਆਂ, 20 ਬੰਦਿਆਂ ਦੀ ਰੋਟੀ ਮਿੰਟ 'ਚ ਪਕਾ ਦਿੰਦੀਆਂ। ਇੰਨਾ ਕੰਮ ਕੀਤਾ ਸਰੀਰ ਦਾ ਜਿਹੜੇ ਬੰਦਿਆਂ ਨੇ ਖਿਆਲ ਰੱਖਿਆ। ਅੱਜ ਵੇਖੋ ਬੰਦੇ 80 ਸਾਲ ਦੇ, 90 ਸਾਲ ਦੇ ਲੱਗਦੇ ਨੇ ਵੀ 90 ਸਾਲ ਦਾ ਬੰਦਾ ਆ, 100 ਸਾਲ ਦਾ ਬੰਦਾ। ਮੇਰੇ ਕਹਿਣ ਦਾ ਭਾਵ ਇਹ ਹੈ ਬਈ ਪਰਮਾਤਮਾ ਨੇ ਤੈਨੂੰ ਦਾਤ ਦਿੱਤੀ। ਹੁਣ ਸਵਾਲ ਖੜਾ ਪਤਾ ਕਦੋਂ ਹੁੰਦਾ ਹੈ? ਜਦੋਂ ਐਦਾਂ ਪੰਕਤੀ ਆਉਣੀ ਹੈ ਨਾ ਵੀ ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਹੇ, ਘੱਲੇ ਆਵੇ ਨਾਨਕਾ ਸੱਦੇ ਉੱਠੀ ਜਾਏ।
ਲਿਖਿਆ ਉੱਠੀ ਜਾਏ।
ਵੀ ਰੱਬ ਜਦੋਂ ਸੱਦਦਾ ਹੈ ਤੇ ਬੰਦੇ ਨੂੰ ਜਾਣਾ ਪੈਂਦਾ, ਜਦੋਂ ਭੇਜਿਆ ਉਦੋਂ ਆਉਂਦਾ ਹੈ। ਇਦਾਂ ਹੀ ਕਹਿਣਾ ਨਾ ਵੀ ਪਰਮਾਤਮਾ ਬੰਦਾ ਮਾਰਦਾ, ਫਿਰ ਇਹਦਾ ਮਤਲਬ ਤੇ ਹੋਏ ਰੱਬ ਮਾਰਦਾ। ਤੁਸੀਂ ਕਹੀ ਜਾਂਦੇ ਹੋ ਵੀ ਸਾਡਾ ਸਿਸਟਮ ਮਾੜਾ, ਸਾਡਾ ਸਿਸਟਮ ਮਾਰਦਾ। ਫਰਕ ਪੈ ਗਿਆ ਨਾ ਦੋਨੇ ਗੱਲਾਂ 'ਚ।
ਤੁਸੀਂ ਕਹਿੰਦੇ ਹੋ ਕਿ ਬੰਦਾ ਜੇ ਮਰਦਾ ਹੈ ਤੇ ਸਿਸਟਮ ਗਲਤ ਹੈ, ਸੜਕ ਤੇ ਬੰਦੇ ਮਰ ਰਹੇ ਨੇ ਤੇ ਸਿਸਟਮ ਮਾੜਾ ਹੈ, ਉੱਥੇ ਸਿਸਟਮ ਸਹੀ ਹੈ, ਉੱਥੇ ਨਹੀਂ ਮਰਦੇ। ਇਹਦਾ ਮਤਲਬ ਅਸੀਂ ਸਿਸਟਮ ਮਾਰਦਾ, ਸਿਸਟਮ ਅਸੀਂ ਬਣਾਉਣਾ ਹੈ, ਦੋਸ਼ੀ ਅਸੀਂ ਹਾਂ। ਜੇ ਕਹੀਏ ਵੀ ਰੱਬ ਮਾਰਦਾ ਹੈ, ਫਿਰ ਦੋਸ਼ੀ ਕੌਣ ਹੈ? ਫਿਰ ਰੱਬ ਹੈ। ਧਿਆਨ ਨਾਲ ਮੇਰੀ ਗੱਲ ਨੂੰ ਸਮਝਣ ਦੀ ਖੇਚਲ ਕਰਿਓ ਪਿਆਰੇ। ਜਿਹੜੀ ਆਪਾਂ ਗੱਲ ਕਰਦੇ ਆ ਨਾ ਕਿ ਪਰਮਾਤਮਾ ਦੇ ਤੇ ਨਿਯਮ ਬਣਾਏ ਹੋਏ ਐ, ਜਿਹੜਾ ਰੱਬ ਦਾ ਫੈਸਲਾ ਹੈ ਨਾ, ਰੱਬ ਦਾ ਚੱਲਦਾ ਉਹਦਾ ਹੀ ਹੈ, ਉਹ ਸੱਦਦਾ ਹੈ, ਪਰ ਤੇਰੀ ਕਾਰਗੁਜ਼ਾਰੀ ਵੇਖ ਕੇ। ਆਖੋ ਸਤਨਾਮ ਜਿਵੇਂ ਹੁਣ ਮੰਨ ਲਓ, ਧਿਆਨ ਨਾਲ ਸੁਣੋ, ਹੁਣ ਤੁਸੀਂ ਕਿਸੇ ਬੰਦੇ ਨੂੰ ਆਪਾਂ ਐਂ ਕਹਿ ਦਈਏ ਵੀ ਜਾ ਲੰਗਰ ਵਰਤਾ, ਆਪਾਂ ਇੱਥੇ ਬੈਠਿਆਂ ਨੇ ਡਿਊਟੀ ਲੱਗ ਗਈ ਵੀ ਜਾ ਭਾਈ ਤੂੰ ਵੀ ਲੰਗਰ ਵਰਤਾ ਤੇ ਤੂੰ ਵੀ ਚੱਲ, ਦੋ ਜਣੇ ਚਲੇ ਗਏ।
ਸ੍ਰੀ ਵਾਹਿਗੁਰੂ।
ਇੱਕ ਬੰਦਾ ਉਹ ਹੈ ਜਿਹੜਾ ਐ ਡਿਊਟੀ ਕਰ ਰਿਹਾ, ਇੱਕ ਉਹ ਹੈ ਜਿਹੜਾ ਜਮਾਂ ਹੀ ਢਿੱਲੜ ਹੈ, ਉਹਨੇ ਡਿਊਟੀ ਕੀਤੀ ਨਹੀਂ ਚੱਜ ਦੀ। ਫਿਰ ਆਪਾਂ ਕੀ ਵੇਖਿਆ? ਪਹਿਲਾਂ ਵੇਖਿਆ ਵੀ ਇਹ ਤੇ ਨਿਕੰਮਾ ਹੈ ਤੇ ਸਹੀ ਕਰ ਹੀ ਨਹੀਂ ਰਿਹਾ, ਆਪਾਂ ਉਹਨੂੰ ਸੱਦ ਲਿਆ, ਪਰ ਉਹਦੀ ਕਰਤੂਤ ਵੇਖ ਕੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਹਦੀ ਕਰਤੂਤ ਵੇਖ ਕੇ ਸੱਦਿਆ। ਤੇ ਜੇ ਬੰਦਾ ਸਹੀ ਡਿਊਟੀ ਕਰਦਾ ਰਹਿੰਦਾ, ਆਪਾਂ ਕਹਿੰਦੇ ਕਰੀ ਜਾਣ ਦਿਓ, ਹੋਰ ਕਰ ਲੈਣ ਦਿਓ, ਹੋਰ ਕਰ ਲੈਣ ਦਿਓ। ਪਰ ਵੇਖਿਓ ਪਿਆਰਿਓ, ਸਾਈਨ ਰੱਬ ਦੇ ਨੇ। ਸਾਈਨ ਮਤਲਬ ਨਿਯਮ, ਪਰਮਾਤਮਾ ਦੇ ਨਿਯਮ ਉਵੇਂ ਹੀ ਕੰਮ ਕਰਦੇ ਐ, ਉਵੇਂ ਹੀ। ਜੋ ਤੂੰ ਚਾਹੁੰਦਾ ਹੈ ਉਹਨੇ ਓਕੇ ਕਰ ਦੇਣਾ। ਤੂੰ ਕਹੇ ਮੈਂ ਤੇ ਜੇ ਹੁਣ ਤੂੰ ਐ ਕਹੇ ਵੀ ਮੈਂ ਤੇ ਖਾਈ ਜਾਣਾ ਤੇ ਢਿੱਡ ਵਧਾਈ ਜਾਣਾ, ਉਹਨੇ ਕਹਿਣਾ ਸਾਈਨ ਕਰ ਦੇਣੇ ਨੇ ਵੀ ਓਕੇ ਵਧਾਈ ਚੱਲ। ਤੂੰ ਕਹੇ ਮੈਂ ਤੇ ਜਿੰਮ ਕਰੂੰਗਾ ਤੇ ਡਾਈਟ ਕੰਟਰੋਲ ਰੱਖੂੰਗਾ, ਖਾਣ ਪੀਣ ਦਾ ਖਿਆਲ ਰੱਖੂੰਗਾ, ਸਰੀਰ ਫਿੱਟ ਕਰ ਲੈਣਾ, ਮੈਂ ਤੇ ਸਿਕਸ ਪੈਕ ਬਣਾਉਣੇ ਨੇ, ਉਹਨੇ ਕਹਿਣਾ ਚੱਲ ਓਕੇ। ਨਿਯਮ ਤੇਰੀ ਮਦਦ ਕਰਨਗੇ, ਰੱਬ ਤੇਰੇ ਨਾਲ ਖੜਾ ਹੈ, ਜੋ ਮਰਜ਼ੀ ਫੈਸਲਾ ਕਰ ਲਈ, ਉਹਨੇ ਸਾਈਨ ਕਰਨੇ ਹੀ ਕਰਨੇ ਨੇ। ਆਖੋ ਸਤਨਾਮ
ਸ੍ਰੀ waheguru.
ਉਹਨੇ ਸਾਈਨ ਕਰਨੇ ਨੇ। ਧਿਆਨ ਨਾਲ ਪਕੜਿਓ ਗੱਲ ਪੂਰੀ। ਪਰਮਾਤਮਾ ਤੁਹਾਨੂੰ ਸੱਦਦਾ ਹੈ, ਪਰ ਤੁਹਾਡੀਆਂ ਕਾਰਗੁਜ਼ਾਰੀਆਂ ਵੇਖ ਕੇ। ਪਹਿਲਾਂ ਸਾਡੀ ਕਰਤੂਤ ਵੇਖਦਾ ਹੈ। ਜਦੋਂ ਅਸੀਂ ਲੀਵਰ ਖਰਾਬ ਕਰ ਲਿਆ ਸ਼ਰਾਬਾਂ ਪੀ ਪੀ ਕੇ, ਆ ਜਾ ਫਿਰ ਭਾਈ ਆ ਜਾ। ਜਦੋਂ ਖਰਾਬ ਕਰ ਲਿਆ ਆ ਜਾ ਫਿਰ। ਸੜਕਾਂ ਖਰਾਬ ਨੇ, ਬੰਦੇ ਮਰਨਗੇ, ਸਿਸਟਮ ਅਸੀਂ ਇਦਾਂ ਦਾ ਬਣਾਇਆ, ਕਹਿੰਦੇ ਤੁਰੇ ਆਓ ਬਸ ਲੱਖਾਂ ਹੀ ਆ ਜਾਓ ਇੱਕ ਸਾਲ ਚ, ਤੁਰੇ ਆਓ। ਉਹਦਾ ਵੀ ਫਿਰ ਐਂ ਹੁਕਮ ਕੰਮ ਕਰਦਾ। ਸਾਡੀ ਕਰਤੂਤ ਵੇਖ, ਤੂੰ ਕੀ ਚਾਹੁੰਦਾ ਹੈ? ਉਹ ਤੈਨੂੰ ਵੇਖਣਾ ਚਾਹੁੰਦਾ, ਤੂੰ ਮਰਨਾ ਹੈ ਛੇਤੀ।
ਤੂੰ ਨਹੀਂ ਡਾਈਟ ਦਾ ਕੰਟਰੋਲ ਰੱਖ ਸਕਦਾ, ਤੂੰ ਖਾਣ ਪੀਣ ਦਾ ਤੇਰਾ ਕੋਈ ਧਿਆਨ ਨਹੀਂ, ਤੂੰ ਨਹੀਂ ਰੱਖਣਾ ਚਾਹੁੰਦਾ ਤੇ ਨਾ ਰੱਖ ਭਾਈ, ਆ ਜਾ ਫਿਰ। ਨਿਯਮ ਨੇ ਜਿਹੜੇ ਉਹ ਤੇਰੇ ਸਰੀਰ ਨੂੰ ਖਤਮ ਕਰ ਦੇਣਗੇ। ਰੱਬ ਦੇ ਨਿਯਮ ਉਹ ਤੇਰੇ ਸਰੀਰ ਨੂੰ ਖਤਮ ਕਰਨਗੇ। ਨਿਯਮਾਂ ਦੇ ਮੁਤਾਬਕ ਜਦੋਂ ਤੂੰ ਜ਼ਹਿਰ ਪੀਏਗਾ ਤੇ ਜ਼ਹਿਰ ਨੇ ਆਪਣਾ ਅਸਰ ਵਿਖਾਣਾ ਹੈ। ਤੇ ਜਦੋਂ ਨਿਯਮਾਂ ਨੂੰ ਸਮਝ ਕੇ ਤੂੰ ਆਪਣੇ ਸਰੀਰ ਨੂੰ ਫਿੱਟ ਰੱਖੇਗਾ, ਭੱਜੇਗਾ, ਦੌੜੇਗਾ, ਮਿਹਨਤ ਕਰੇਗਾ ਤੇ ਜਿੰਨਾ ਚਿਰ ਮਰਜ਼ੀ ਰਹਿ ਲੈ। ਇਹ ਨਹੀਂ ਰੱਬ ਦੀ ਉਹਦੇ ਤੇ ਜ਼ਿਆਦਾ ਕਿਰਪਾ ਹੈ, ਉਹਦੇ ਤੇ ਘੱਟ ਕਿਰਪਾ ਹੈ। ਇਹ ਹੁਣ ਤੂੰ ਵੇਖਣਾ ਹੈ। ਆਖੋ ਸਤਨਾਮ ਇਹ ਅਸੀਂ ਵੇਖਣਾ।
ਸ੍ਰੀ waheguru.